ਆਹ ਵੇਖੋ, ਅਜੇ ਤੱਕ ਇਹ ਨਹੀਂ ਪਤਾ ਵੀ ਆਹ ਸਿਰ ਤੇ ਪਾ ਕੇ ਨਹਾਉਣਾ ਤੇ ਰੋਜ਼ ਸਿਰ ਗਿੱਲਾ ਕਰ ਲੈਂਦਾ। ਅੱਜ ਸਿਰ ਸੁੱਕਾ ਇਹਦਾ ਮਸਾਂ ਈ। ਅੰਦਰ ਪਿਆ ਈ ਗਿਆਨੀ ਜੀ ਇਹ।
ਕੱਲ੍ਹ ਐਵੇਂ ਐ ਹੋ ਕੇ ਨਹਾਂਦੇ।
ਨਹਾਤੇ ਨਹੀਂ ਕਦੀ ਸ਼ਾਵਰ ਤੇ? ਉਹ ਜਿਹੜਾ ਭਾਜੀ ਉਹ ਨਵਾਂ ਘਰ ਬਣਾਉਣਾ ਤੇ ਸ਼ਾਵਰ ਲਾਇਆ ਹੋਣਾ ਹੈ। ਇਹ ਟੋਪੀ ਨਹੀਂ ਲੈ ਆਇਓ ਚੰਗਾ, ਸਿਰ ਨਹੀਂ, ਸਿਰ ਨਹੀਂ ਗਿੱਲਾ ਹੁੰਦਾ ਬਾਊ, ਪਤਾ ਕੀ ਆ, ਸਿਰ ਬਚ ਜਾਂਦਾ, ਮੁੜ ਕੇ ਸਮੈਲ ਆਉਂਦੀ ਆ।
ਸਾਡੇ ਘਰੇ ਬਾਲਟੀ ਆ।
ਹਾਂ, ਇਹ ਬੜਾ ਸਿਰ ਤੇ ਪਾਈ ਦਾ।
ਨਹੀਂ ਨਹੀਂ, ਉਹ ਤਾਂ ਘਰੇ ਬਾਲਟੀ ਹੁੰਦੀ ਆ, ਮੱਗੇ ਨਾਲ ਨਹਾ ਲਈਦਾ, ਐਂ ਕਰਕੇ ਸਿਰ ਤੇ ਪੈਂਦਾ ਈ ਨਹੀਂਗਾ।
ਅੱਛਾ, ਅੱਛਾ।
ਇਹ ਤਾਂ ਇੱਥੇ ਆ ਕੇ ਪੰਗਾ ਆ।
ਆਹ ਵੇਖੋ ਭਾਈ ਸਾਹਿਬ ਹੋਣੀ ਨਹਾ ਨੂਹ ਕੇ ਤੇ ਫੇਰ ਸੌਂ ਗਏ ਜੀ। ਢਿੱਲਾ ਈ ਕੰਮ ਹੈ ਕਿ ਅੱਜ ਕੱਲ੍ਹ ਦੀ ਜਨਤਾ ਦਾ। ਆਹ ਵੇ, ਪੂਰੇ ਖਿਡਾਰੇ ਮਾਰਨ ਡਿਆ ਜੀ। ਨਹਾ ਕੇ ਰੈਡੀ ਕੀਤਾ ਤੇ ਫੇਰ ਲੰਮੇ ਪੈ ਗਿਆ। ਆਉਣ ਵਾਲੀ ਜਿਹੜੀ ਪੀੜ੍ਹੀ ਆ, ਮੈਂ ਕਹਿੰਦਾ ਉਹਦਾ ਬਣੂਗਾ ਕੀ, ਮੈਨੂੰ ਇਹ ਨਹੀਂ ਸਮਝ ਆਉਂਦੀ। ਵੀਰ ਹੋਣੀ ਦੁਬਾਰਾ ਉਠਾਉਣ ਆਏ ਜੇ। ਵੇਖੋ, ਆਹ ਮੁੰਡਾ ਐਕਟਿਵ ਰਹਿੰਦਾ ਜੇ ਹਮੇਸ਼ਾ। ਇਹਦੇ ਕੱਪੜੇ ਬਹੁਤ ਵਧੀਆ ਹੁੰਦੇ ਆ। ਆਹ ਵੇਖੋ ਕੱਪੜੇ ਇਹਦੇ। ਠਾ ਇਹਨੂੰ।
ਰਹਿਣ, ਸੁੱਤਾ।
ਸੁੱਤਾ ਤੇ ਜਾਣਾ ਨਹੀਂ ਜਹਾਜ਼ ਤੇ, ਪਿੱਛੋਂ ਲੈ ਜਾਏਗਾ ਤੂੰ ਇਹਨੂੰ? ਕਹਿੰਦਾ ਸੁੱਤਾ ਰਹਿਣ ਦੋ।
ਚੱਲ ਉੱਠ ਜਾ।
ਆ ਬੰਦੇ ਉਠਾਉਣ ਡਏ, ਉੱਠ ਨਹੀਂ ਡਿਆ।
ਰਾਤ ਨੂੰ ਕਿੰਨੇ ਵਜੇ ਸੁੱਤਾ ਈ ਇਹ?
ਇਹ ਰਾਤੀਂ ਸੌਂ ਗਿਆ ਸੀ 3 ਕੁ ਵਜੇ।
3 ਵਜੇ? ਹਾਂ, ਚਲੋ, 3 ਵਜੇ ਸੌਂ ਗਿਆ ਫੇਰ।
ਆਹ ਵੇਖੋ, ਕਹਿੰਦੇ ਕਲਯੁਗ ਦੇ ਵਿੱਚ ਕੀ ਹੋਏਗਾ? ਕਹਿੰਦੇ ਕਲਯੁਗ ਦੇ ਕੀ ਵਿੱਚ ਹੋਏਗਾ ਵੀ ਜਿਹੜਾ ਗਾਂ ਆ ਨਾ, ਉਹ ਵੱਛੇ ਨੂੰ ਚੁੰਘੂਗੀ। ਆਹ ਵੇਖੋ, ਇਹਦੀ ਪੈਕਿੰਗ ਪੂਕਿੰਗ ਕਰਕੇ ਟੈਚੀ ਮੈਂ ਬਾਹਰ ਰੱਖ ਤੇ ਰੈਡੀ ਕਰਤਾ। ਆਲਸ ਦੀ ਪੰਡ। ਹਾਂਜੀ, ਕਿੱਦਾਂ ਲੱਗਾ?
ਮੈਂ ਇੱਥੇ ਈ ਰਹਿਣਾ।
ਇੱਥੇ ਰਹਿਣਾ, ਚਲੋ ਜੀ, ਸੁੱਤੇ ਰਹਿਣਾ। ਕੰਮ ਕਿਹਨੇ ਕਰਨਾ? ਕੰਮ ਕਰੋਗੇ ਤੇ ਵਿਆਹ ਆਏਗਾ, ਵਿਆਹ ਕਰੋਗੇ ਤੇ ਵਹੁਟੀ ਖੁਸ਼ ਰਹੇਗੀ, ਵਹੁਟੀ ਖੁਸ਼ ਹੋਊਗੀ ਤੇ ਨਿਆਣੇ ਜੰਮੋਗੇ।
ਯਾਰ, ਇੱਥੇ ਵਧੀਆ ਆ। ਕਿੱਡੇ ਪੋਲੇ ਪੋਲੇ ਸਰ੍ਹਾਣੇ।
ਆਏ।
ਪੋਲੇ ਪੋਲੇ ਗੱਦੇ।
ਉੱਠ, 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 ਚੱਲ, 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 ਜਾ ਕੇ ਪਾਪੜ ਵੇਚ।
ਇਹ ਤੇ ਐਵੇਂ ਲੱਗਣਾ ਜਿਸ ਤਰ੍ਹਾਂ ਬਾਹਰਲੇ ਦੇਸ਼ ਆ ਗਏ ਆ।
ਹਾਂਜੀ, ਮਲੇਸ਼ੀਆ ਦੇ ਵਿੱਚ ਜਿਸ ਤਰ੍ਹਾਂ ਦੋ ਟਾਵਰ ਬੜੇ ਮਸ਼ਹੂਰ ਆ, KK tower ਤੇ Rajan Twin tower ਦੇ ਵਿੱਚ ਖੜਾ, ਪਿੱਛੇ ਪਾਣੀ ਵੀ ਹੈਗਾ, ਡਿੱਗ ਨਾ ਪਈਂ।
twin tower.
ਇਹ 0.5 ਦੇ ਵਿੱਚ ਟਾਵਰ ਵਿਖਾ, ਸਾਰਾ ਵਿਊ ਵਿਖਾ ਦੇ, ਸਾਰਾ ਵਿਊ ਚਾਰ ਚੁਫੇਰੇ। ਜੰਨਤ ਹੈ ਵੀ ਜੰਨਤ ਆ। ਮਲੇਸ਼ੀਆ ਕਿਸੇ ਨੇ ਵੀ ਆਉਣਾ ਹੋਵੇ, KK tower ਤੇ ਟਵਿਨ ਟਾਵਰ ਕਦੀ ਮਿਸ ਨਾ ਕਰੋ। KL tower, KK tower ਤੇ KL tower ਕਹਿੰਦਾ ਹੋਲੀ ਜੀ। KL tower ਤੇ ਟਵਿਨ ਟਾਵਰ। ਇਹ ਹੈ, ਇਹਦੇ ਕੈਮਰਾ ਮਾਰ, ਐ ਲੱਗਦਾ ਤੇ ਹਿਲਦਾ ਹੁੰਦਾ। ਇਧਰ ਹੁਣੇ ਉੱਪਰ ਡਿੱਗ ਪੈਣਾ ਹੁੰਦਾ ਨੇ, ਵੇਖੋ।
ਹਾਏ।
Twin tower. ਇਸ ਤੋਂ ਬਾਅਦ ਲੰਚ ਕਰਾਂਗੇ। ਇੱਕ ਵਾਰੀ ਸਾਰਾ ਵਿਖਾ ਦਿਓ ਵਿਊ ਫੇਰ ਆਡੀਅੰਸ ਨੂੰ।
ਚਲੀਏ ਅੰਦਰ।
ਅੰਦਰ ਚੱਲਦੇ, ਅੰਦਰ ਆਪਾਂ ਹੋ ਗਏ ਆ। ਅੰਦਰ ਕੁਝ ਨਹੀਂ ਹੈਗਾ, ਅੰਦਰ ਅੱਗੇ ਹੋ ਗਿਆ ਮੈਂ 2018 ਚ ਆਇਆ ਮੈਂ।
ਅੱਛਾ, ਉਹ ਜਿੱਥੇ ਜਾ ਕੇ ਡੰਡ ਮਾਰਿਆ ਸੀ, ਉਹਦੇ ਮੁੰਡਾ ਚੁੱਕਿਆ ਸੀ, ਉਹ ਸੈਂਡੋ ਪਾ ਕੇ ਮੁੰਡਾ ਚੁੱਕਦਾ ਸੀ।
ਓਏ ਬਸ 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 ਬਸ, ਚੱਲ ਇੰਸਟਾ ਬਣਾਈ।
ਠੀਕ ਹੈ।
ਵਿਖਾ ਦੇ, ਵਿਖਾ ਦੇ ਸਾਰਿਆਂ ਨੂੰ। ਘਰੇ ਬੈਠੇ ਬੈਠੇ ਟਵਿਨ ਟਾਵਰ। ਉਤਰਾ 90 ਕੇ 95 RM ਲੱਗਦੇ ਆ, ਜਾਣੀ ਕਿ 100 RM।
100 RM ਲੱਗਦਾ ਉਹ। ਹਾਂ ਦੇਖ,
1800 ਰੁਪਈਆ ਹੈਗਾ ਇੰਡੀਆ ਦਾ।
3600 ਰੁਪਏ ਦੇ ਗਏ ਹੁਣੇ।
ਜਿਨ੍ਹਾਂ ਨੇ ਫ੍ਰੀ ਦੇ ਵਿੱਚ ਵੇਖਿਆ, ਉਹ ਸਾਰੇ ਗੂਗਲ ਪੇ ਕਰ ਦਿਓ Rajan ਦੇ ਅਕਾਊਂਟ ਦੇ ਵਿੱਚ, ਅੱਧੇ ਕਰ ਦਿਓ।
ਅੱਧਾ ਹੀ ਕਰ ਦੋ।
ਸਾਰਾ ਘੁਮਾ ਕੇ ਵਿਊ ਖਾ ਸਾਰਾ। ਬੱਸ ਚਲ ਗਈ।
ਉਹ ਨਹੀਂ ਜਾਂਦੀ ਉਹ ਖਲੋਤੀ।
ਜੰਨਤ ਹੀ ਆ ਗਏ। ਬਸ ਹਾਂ, ਸੜਕਾਂ ਸੁੜਕਾਂ ਵੇ ਉੱਤਰ ਤੋਂ
ਕਿਆ ਬਾਤ ਹੈ, ਕਿਆ ਸੜਕਾਂ ਹੈ।
ਨੀਟ ਐਂਡ ਕਲੀਨ ਹੈ ਸਰਦਾਰ।
ਸਾਡੇ ਇੰਡੀਆ ਦੇ ਵੀ ਇਸ ਤਰ੍ਹਾਂ ਦੀਆਂ ਹੀ ਆ।
ਹਾਂ, ਇੰਡੀਆ ਤੇ ਬਹੁਤ ਤਰੱਕੀ ਆ। ਇੱਥੋਂ ਵਿਖਾ ਦੇ ਵਿਊ ਇੱਕ ਵਾਰੀ।
ਅੱਛੇ ਦਿਨ ਆਨੇ ਵਾਲੇ ਹੈ।
ਬੱਸ ਅਗਲੀ ਕਿਹੜੀ ਪਤਾ ਨਹੀਂ।
ਅਗਲੀ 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 ਗੱਡੀਆਂ ਵੇਖੋ।
ਹਾਂ, ਆਇਆ ਥੱਲੇ ਨਾ ਜੀ।
ਓਏ,
ਹਾਂ, ਇਹੋ ਹੀ ਆ,
ਵੈਰੀ ਬਿਗ ਯੂਟਿਊਬਰ ਹੈਗੇ ਅਸੀਂ। ਅੱਗੇ ਅਗਲੀ ਆ।
ਇਹੋ ਹੀ ਆ। ਬੈਗ ਦੇ ਬਣਾ ਕੇ ਬਾਹਰ। ਇਸ ਤੋਂ ਬਾਅਦ ਲੈ ਜਾਂਗੇ ਆਪਾਂ ਲੰਚ ਬ੍ਰੇਕ। ਲੰਚ ਤੋਂ ਬਾਅਦ ਏਅਰਪੋਰਟ, ਏਅਰਪੋਰਟ ਤੋਂ ਬਾਅਦ ਮੁੰਬਈ, ਦਿੱਲੀ, ਫਿਰ ਅੰਮ੍ਰਿਤਸਰ ਰਾਜਸਥਾਨ ਸੀ ਏਅਰਪੋਰਟ।
ਮੁੰਬਈ ਤੋਂ ਬਾਅਦ ਦਿੱਲੀ ਤੋਂ ਬਾਅਦ, ਉਸ ਤੋਂ ਬਾਅਦ
ਉਸ ਤੋਂ ਬਾਅਦ ਪਾਪੜ ਬੜੀਆਂ ਜਿਮ। ਇਹਨੇ ਬੰਦ ਕੀਤੀ, ਇਹ ਨਹੀਂ ਬੰਦ ਯਾਰ।
ਖੁੱਲੂਗਾ ਖੁੱਲੂਗਾ, ਪਤਾ ਲੱਗ ਗਿਆ, ਆ ਗਏ ਆ। Hello
Hello. Last day.
Last, we are missing you.
ਕੋਈ ਗੱਲ ਨਹੀਂ, ਥੋੜੀ ਜਿਹੀ ਵੀਐਨ ਚ ਪਾ। Malaysia airport.
ਆਪਣਾ ਹੁਣ ਹੈਗਾ ਵਾ ਨੰਬਰ G6।
6।
ਇਸ ਤੋਂ ਬਾਅਦ ਆਪਾਂ ਮੁੰਬਈ ਏਅਰਪੋਰਟ ਤੇ ਜਾਵਾਂਗੇ। ਉਸ ਤੋਂ ਬਾਅਦ ਸਾਡੀ ਫਲਾਈਟ ਹੈਗੀ 5:30 ਵਜੇ ਦੀ ਤੇ ਫਿਰ ਆਪਾਂ ਅੰਮ੍ਰਿਤਸਰ ਸਿਟੀ ਦਾ ਘਰ। ਬਾਕੀ ਬਹੁਤ ਸੋਹਣਾ ਰਿਹਾ ਟੂਰ, ਬਹੁਤ ਸੋਹਣਾ ਰਿਹਾ, ਵੈਰੀ ਨਾਈਸ, ਨੋ ਬੋਰਿੰਗ।
ਆਨੰਦ ਆ ਗਿਆ, ਆਨੰਦ ਆ ਗਿਆ।
ਆਨੰਦ ਪੂਰਾ ਆਨੰਦ ਸਾਹਿਬ, ਜਾਣਾ ਕਿੱਥੇ ਆ?
ਆਨੰਦ ਮੰਗਲ।
ਨੰਬਰ ਕਿੰਨਾ ਵਾ?
G6।
ਜੀ ਬੱਸ ਤੇ ਜਾਣਾ ਫਿਰ?
ਇਹ ਨਹੀਂ ਪਤਾ।
ਬੰਦੇ ਕਿੱਥੇ ਆ?
ਇਹ ਵਲੋਗ ਆ।
ਬਾਹਰ ਦਾ ਤੈਨੂੰ ਏਅਰਪੋਰਟ ਵਿਖਾ ਦਈਏ, ਜਿਹੜੇ ਕਈਆਂ ਵੀਰਾਂ ਨੇ ਏਅਰਪੋਰਟ ਵੇਖਿਆ ਨਹੀਂ। ਇਸ ਤਰ੍ਹਾਂ ਜਹਾਜ਼ ਵੇਖੋ, ਜੂਮ ਮਾਰ ਓਏ ਥੱਲੇ। ਪਹਿਲਾਂ ਰੋਡ ਤੇ ਚੱਲਦਾ ਰਨਵੇ, ਇਹਨੂੰ ਕਹਿੰਦੇ ਰਨਵੇ। ਚੀਕਾਂ ਕੱਢ ਦਿੰਦੇ ਮਾਰ ਜਾ ਚੀਕਾਂ। ਜਗ੍ਹਾ ਹੀ ਬੜੀ ਯਾਰ, ਇਹ ਪਤਾ ਨੀ ਕਿੱਡਾ ਕੁ ਵੱਡਾ ਏਅਰਪੋਰਟ ਹੈ। ਚੱਲ ਦੂਜਾ ਕਰ। ਆਹ ਦਾਦਾ ਬਸ ਬਸ।
Bye bye Malaysia.
Bye bye Malaysia.
ਦਾਦਾ
ਚਲਾ ਕੇ ਮਾਸੀ ਪਿੱਛੇ। ਹੈਲੋ।
ਤੁਸੀਂ ਐਸੇ ਖੜੇ ਰਹਿਣੇ ਪਰ ਮਜਬੂਰ ਕਰ ਦਿਆ
ਉਹ ਬੈਠ।
हाँ, या जिम जिम।
ਤੈਨੂੰ ਜਾ ਕੇ ਵਰਕਆਊਟ ਸਟਾਰਟ ਕਰ ਦੇ। ਹਾਂ, ਇਹ ਲੜਕਾ ਕੁਵਾਰਾ ਵਾ, ਅਗਲੇ ਮਹੀਨੇ ਕਦੋਂ ਵਿਆਹ ਤੇਰਾ?
ਅਗਲੇ ਸਾਲ।
हाँ, अगले साल 2025।
2025 ਚ ਵਿਆਹ ਵਾ, 25 25 50, ਤੇ ਸਾਡੇ ਨਾਲ ਵਿਆਹ ਕਰਵਾ।
हाँ।
ਤੇ ਆਹ ਵੇਖ ਲਓ, ਵਿਆਹ ਤੋਂ ਪਹਿਲਾਂ ਮੈਂ ਢਿੱਡ ਘਟਾ ਲਾ।
ਇਹ ਕਹਿੰਦਾ ਇੱਕ ਸਾਲ ਸਿਕਸ ਪੈਕ ਪਾ ਲੈਣੇ ਤੇ।
ਮੈਨੂੰ ਕਹਿੰਦਾ ਬ੍ਰਦਰ ਆ, ਮੈਂ ਕਿਹਾ ਬ੍ਰਦਰ ਮੈਂ ਤਾਂ ਹੀ ਆ ਕਿ ਜੇ ਤੂੰ ਆਪਣਾ ਪੇਟ ਘਟਾਏਗਾ, ਨਹੀਂ ਤੇ ਆਪਾਂ ਤੇਰੇ ਬ੍ਰਦਰ ਨਹੀਂ ਹੈਗਾ। ਇਸ ਤੋਂ ਬਾਅਦ ਵਰਕਆਊਟ ਸਟਾਰਟ ਕਰ ਦੇਣਾ।
या।
12 ਲੱਖ ਵਾਲਾ ਨੇ ਹਾਰਲੇ ਰੱਖਿਆ, ਦੱਸੋ ਕਿੱਦਾਂ ਲਿਆ? ਸਭ ਕੁਝ ਸੱਚ ਦੱਸਦਾ, ਕਿੱਦਾਂ ਲਿਆ ਦੱਸ ਹੁਣ ਕੈਮਰੇ ਕੱਢ,
ਸਭ ਕੁਝ ਸਕਦਾ ਦਾ।
सर के साथ फोटो लेना अपने मोबाइल में।
ਦੱਸ ਕਿੱਦਾਂ ਲਿਆ?
ये सब वायरल हो जाएगा, तो मत करिए ना।
ਵਾਇਰਲ ਹੋ ਜਾਏਗਾ।
हाँ।
ਚੱਲ ਕਿੰਨੇ ਦਾ ਲਿਆ ਦੱਸ।
जेको भी लिया ठीक है, परमात्मा दी मेहर आ।
ਪਰਮਾਤਮਾ ਦੀ ਮਿਹਰ ਹੈ।
जी।
ਉਹਨੂੰ ਪਤਾ ਉਹ ਪੈ ਨਹੀਂ, ਕੀ ਕਹਿੰਦੇ, ਇਨਕਮ ਟੈਕਸ ਪੈ ਨਹੀਂ ਆ।
ਨਹੀਂ ਨਹੀਂ, ਹਾਰਲੇ ਮੋਟਰਸਾਈਕਲ नहीं आया आपके पास?
हाँ, है ना।
ਵਧੀਆ चलता है।
तो बढ़िया है।
आगे क्या टारगेट, क्या लेना चाहते हो?
कितने का पड़ा ये तो बता दो।
आगे टारगेट है मेरा अभी, अगर पैसा अच्छा हुआ तो लेंगे Land Rover.
Porsche?
या।
Porsche motorcycle ਹੈ?
spelling सुना दो एक बार।
नो, वो फोर व्हीलर।
ਪੋਰਸ਼ ਸਪੈਲਿੰਗ ਹੁੰਦੇ ਆ।
ਸਪੈਲਿੰਗ ਸੁਣਾ ਦੋ।
PORCHE।
ਆਂਦੇ ਸਾਲੇ ਨੂੰ।
ਪੜ੍ਹਿਆ ਲਿਖਿਆ ਕੀ ਕੀਤਾ? ਐਮਟੈਕ ਕੀਤੀ?
मैं graduation.
ਅੱਛਾ, fail?
No, first year, second year, third year.
5 star ਆਏ ਆ।
First year, second year, third year.
ਉਹ ਮੂੰਹ 'ਚੋਂ ਪਾਨ ਥੁੱਕ ਲਾ ਪਹਿਲਾਂ।
ਪਾਣ ਪਾਉਂਦਾ? ਪਾਣ ਖਾਂਦਾ ਓਏ?
ना ना, पान ना।
ਪਾਣ ਨਹੀਂ ਖਾਂਦਾ। ਜੇ ਕੋਈ ਇੱਕ ਮੈਸੇਜ ਦੇ ਅੱਜ ਕੱਲ ਦੀ ਯੂਥ ਨੂੰ, ਕੋਈ ਮੈਸੇਜ ਦੇ, ਕੋਈ ਮੈਸੇਜ,
ਨੌਜਵਾਨਾਂ ਨੂੰ, ਤੇਰੀ ਤਾਂ ਉਮਰ ਲੰਘ ਗਈ ਹੁਣ।
कोई भी एक आजकल की जो यूथ है, आप सीनियर हो, कोई भी आजकल के लड़कों को एक मैसेज दो, वो क्या करें लड़के?
<laughs> हाँ। मैसेज मैसेज क्या देंगे? <laughs>
आओ दो ना कोई भी।
हाँ
ये वो नहीं, यूथ को भी नशे की तरफ ना जाएं,
वो नहीं, वो तो हम ऐड करनी नहीं है, वो तो जिसका मन है करे, नहीं करना तो बैठ के टेंट
हाँ,
भी नशे की तरफ ना जाए ऐसा दो।
में मरे। नशे में, नशे का दे दो, नशे में नशा नशा।
नशे में,
पंजाब नशे में डूबा, तुम भी बता
हाँ उसे पंजाब नशे में थोड़ा डूबा हुआ है।
ये कैसे उसको कैसे डुबकी मार के बाहर आए हैं?
बाहर कैसे हैं,
बस उसे नशे से बाहर जाना पड़ेगा। अवॉइड this kinds of नशा।
कैसे कोई बताओ ना। क्रिकेट खेल रहे हैं, जिम जाए, बताओ ना ये।
जिम जाओ, खाओ पियो, ऐश करो, पुचके खाओ, पताशे खाओ, ब्रेड पाव खाओ, <laughs> पाव भाजी खाओ।
ਚਲੋ ਇਹਦਾ ਮੋਰਲ ਮੈਂ ਕੱਢ ਦੇਣਾ, ਜੇ ਇਹੋ ਜਿਹੇ ਬੰਦੇ ਅੱਜ ਕੱਲ੍ਹ ਦੀ ਯੂਥ ਨੂੰ ਬਚਾਉਣਾ ਹੋਣ ਤੇ ਬਸ ਸਮਝੋ ਵੀ ਯੂਥ ਬੜਿਆ ਬੜਿਆ ਵਾ। ਹਾਂ ਸੇਬ ਆਈ ਜਾਂਦਾ ਜੀ।
अरे सर का बॉडी सर नया फोन में
ਮੇਰਾ ਨਾਲਾ ਤੇਰੇ ਲਮਕਣ ਡਿਆ ਜੀ।
वो होगा स्टाइल लगा कल
लीजिए सर, नया फोन, नया फोन
ਮੈਂ ਫੋਨ ਆ ਕੇ ਬੜੀ ਜਿਹੀ ਫੋਟੋ ਜੀ।
नया फोन
तेरा न्यू फोन है, यहाँ से लिए। कौन सा है ये? Samsung A15, A15।
Nokia 312।
ਪਤਾ ਹੀ ਹੈ, ਦੇਖ ਲੈਣਾ।
फोटो खींच दे इसकी।
आइए सर, आइए।
क्या बात है, सुंदर ही बहुत आ रहे हो यार तुम तो।
ਕੈਮਰਾ ਬੜਾ ਵਧੀਆ। ਵੇਚਣਾ ਫੋਨ? 14,000 ਲੈ ਲਾਉਣੇ।
कितना?
14,000। ਉਹ ਜੀ ਉਸਤਾਦ
दो इसको 14,000 दो। लाओ डब्बा लाओ इसका, डब्बा
दो दो दो।
ਉਹ ਫੋਟੋ ਤੇ ਵਿਖਾ ਦੇ।
डब्बा लाओ इसका।
नहीं भाई,
अरे नहीं भैया, खरीद लिया हमने, डब्बा लाओ इसका।
this is gift for mom, gift for mummy.
ਕਹਿੰਦਾ ਮੈਂ ਫੋਨ ਜ਼ਰੂਰ ਦੇਣਾ ਪਰ ਮੈਂ ਆਪਣੀ ਮੰਮਾ ਨੂੰ ਗਿਫਟ ਦੇ ਰਿਹਾ। ਹਾਂ, ਬੰਦਾ ਸਾਰਾ ਕੁਛ ਸੱਚ ਦੱਸ ਦਿੰਦਾ ਵਿਚਾਰਾ, ਬੜਾ ਵਧੀਆ ਬੰਦਾ।
मम्मा को गिफ्ट करना है खुश।
ਉਧਰ ਕੈਮਰੇ ਕਿਹੜੀ ਬੋਲਣਾ।
या in English you have to call that भरोसा मन।
ਯਾਰ ਮੈਨੂੰ ਲੱਗਦਾ ਲੋਕਾਂ ਨੂੰ ਕਹਿੰਦਾ ਨਸ਼ੇ ਛੱਡੋ, ਆਪ ਕੀਤਾ ਇਹਨੇ ਪੀਤੀ ਨਾ।
हाँ, red label, red label, I am drinking red label, red label. Bathroom में जाके मारे, बाथरूम में जाके मार के प्लास्टिक बोतल अंदर डस्टबिन में फेंक दिए।
ਵਹੀ ਕਮਾ ਅੱਖਾਂ ਉੱਖਾਂ ਚੜੀਆਂ ਹੀ
अभी अभी
अभी
नहीं थी, वो छोटी बॉटल में थी।
वही ਕਮਾ ਅੱਖਾਂ ਉੱਖਾਂ ਚੜੀਆਂ ਹੀ ਆ, ਪੀਤੀ ਲੱਗਣ ਦੀ।
दे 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 भाई।
अरे क्या चाहिए भाई, ये तुम्हारा रिकॉर्ड हो गया।
और कितना वीडियो हो तो गया यार, बस उठाओ, पर कहीं वायरल मत करना यार। इंस्टाग्राम not upload, <laughs> इसे अपलोडिंग मत करिएगा।
तो हम ਕਾਟ ਦਾਸ ਜੀ ਏਅਰਪੋਰਟ ਅੰਮ੍ਰਿਤਸਰ ਆਪਾਂ ਪਹੁੰਚ ਚੁੱਕੇ ਹਾਂ।
अरे चलो चलो, नहीं करेंगे, नहीं करेंगे।
ਪਰਮਾਤਮਾ ਦਾ ਬੜਾ ਵਧੀਆ ਰਿਹਾ ਸਾਰਾ ਸਹਿਯੋਗ ਕਿ ਉਹਨੇ ਆਪਣਾ ਹੱਥ ਦੇ ਕੇ ਵਧੀਆ ਵਧੀਆ ਆਪਾਂ ਸਫ਼ਰ ਕੀਤਾ ਤੇ ਵਧੀਆ ਵਧੀਆ ਖੁਸ਼ੀ ਖੁਸ਼ੀ ਗਏ ਤੇ ਖੁਸ਼ੀ ਖੁਸ਼ੀ ਆਏ। ਤੇ ਜਿਹੜੇ ਤੁਹਾਨੂੰ ਵਲੌਗ ਆਪਾਂ ਪਾਈ ਗਏ ਆ, ਦੋ ਤਿੰਨ ਵਲੌਗ ਰਹਿ ਗਏ ਆ। ਉਹ ਇੱਕ ਕੱਲ੍ਹ ਦੁਪਹਿਰੇ ਵਲੌਗ ਆਏਗਾ ਤੇ ਇੱਕ ਫਿਰ ਆਪਾਂ ਵਲੌਗ ਕੱਲ੍ਹ ਤੇ ਪਰਸੋਂ ਪਾਵਾਂਗੇ। ਅਜੇ ਤਿੰਨ ਵਲੌਗ ਪਏ ਆ। ਬਸ ਇੱਦਾਂ ਵੱਧ ਤੋਂ ਵੱਧ ਜਿਹੜਾ ਵਾ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਿਹਾ ਕਰੋ, ਵਧੀਆ ਵਧੀਆ ਵੀਡੀਓ ਵੇਖਦੇ ਰਿਹਾ ਕਰੋ ਤੇ ਵਧੀਆ ਵਧੀਆ ਟੂਰ ਤੁਹਾਨੂੰ ਆਪਾਂ ਵਿਖਾਉਂਦੇ ਰਹਾਂਗੇ, ਵਧੀਆ ਵਧੀਆ ਕੰਟਰੀਆਂ। Rajan ਦਾ ਐਕਸਪੀਰੀਅੰਸ ਇਹਨੂੰ ਪੁੱਛ ਲਓ ਤੇ ਰਾਜ ਨੂੰ ਕਿੱਦਾਂ ਲੱਗਾ।
ਵਰਲਡ ਘੁਮਾਵਾਂਗੇ। ਮੈਨੂੰ ਤੇ ਮਜ਼ਾ ਆ ਗਿਆ
ਸੁੱਤਾ ਰਹਿੰਦਾ ਜੀ। ਅੱਜ ਦਾ ਸੌਣ ਵਾਲਾ ਵਲੌਗ ਵੀ ਹੋਣਾ ਜੀ।
ਸੁੱਤਾ।
ਵਿਆਹ ਤੋਂ ਬਾਅਦ ਅੱਖਾਂ ਕਿੱਦਾਂ ਖੁੱਲਦੀਆਂ, ਨਹੀਂ ਦੀਆਂ ਬੰਦ ਰਹਿੰਦੀਆਂ। ਠੀਕ ਆ, ਮਿਲਦੇ ਆ ਜਿਮ, ਓਕੇ ਰਿਪੋਰਟ।
ਵਰਲਡ ਘੁਮਾਓਗੇ ਹੁਣ ਉਹਨਾਂ ਨੂੰ ਫ੍ਰੀ ਚ ਹੀ।
ਹਾਂ
ਥੋੜੇ ਪੈਸੇ ਲੈ ਲਿਓ ਭਾਈ।
ਠੀਕ ਹੈ।
ਜਿਹੜਾ ਮੁੰਡਾ ਪੁੱਛੇ, ਬਾਕੀ ਉਹਨੂੰ ਦੱਸ ਦੀਂ ਖਰਚਾ, ਜਿੰਨੇ ਵੀ ਘੁੰਮਣਾ ਹੋਵੇ। ਇੱਕ ਤੁਹਾਨੂੰ ਨਵੀਂ ਸੂਚਨਾ ਦਿੱਤੀ ਜਾਵੇ, ਸਹਿਗਲ ਸਾਹਿਬ ਦਾ ਅੱਜ ਲੈਂਡ, ਜਿਸ ਤਰ੍ਹਾਂ ਜਹਾਜ਼ ਲੈਂਡ ਹੋ ਗਿਆ ਤੇ ਅਸੀਂ ਉਤਰ ਗਏ ਤੇ ਅਸੀਂ ਹੁਣ ਬਾਹਰ ਘਰ ਆ ਗਏ ਆਂ। ਏਦਾਂ ਬੰਦਾ ਵੀ ਧਰਤੀ ਤੇ ਲੈਂਡ ਹੁੰਦਾ। ਅੱਜ ਦੇ ਦਿਨ ਬੜਾ ਭਾਗਾਂ ਵਾਲਾ ਸੀ ਤੇ ਜਿਹੜਾ ਸਾਨੂੰ ਐਡਾ ਸਬਰ ਸੰਤੋਖੀ ਇਨਸਾਨ ਮਿਲਿਆ ਤੇ ਅੱਜ ਦੇ ਦਿਨ ਧਰਤੀ ਤੇ ਲੈਂਡ ਹੋਇਆ ਸੀ ਇਹ, ਜਿਹਨੂੰ ਇੰਗਲਿਸ਼ ਕਹਿੰਦੇ ਆ ਬਰਥਡੇ ਤੇ ਹੈਪੀ ਬਰਥਡੇ। ਸਾਲ ਬਾਅਦ ਤਾੜੀਆਂ ਮਾਰ ਕੇ ਫੂਕਾਂ ਮਾਰਦੇ ਆ, ਪਰ ਸਾਡੇ ਵਿੱਚ ਕੋਈ ਫਾਰਮੈਲਿਟੀ ਨਹੀਂ ਹੈਗੀ। ਮੈਨੂੰ ਪਤਾ ਵੀ ਇਹਨੂੰ ਮੈਸੇਜ ਵੀ ਆਉਣ ਡਿਆ ਸੀ ਵੀ ਇਹਦਾ ਜਨਮ ਦਿਨ ਆ, ਪਰ ਮੈਂ ਇਹਨੂੰ ਹੈਪੀ ਬਰਥਡੇ ਨਹੀਂ ਕਿਹਾ, ਨਾ ਮੈਂ ਕਹਿਣਾ ਹੀ ਆ, ਕਿਉਂਕਿ ਸਾਡਾ ਜਿਹੜਾ ਬਰਥਡੇ ਨਾ, ਉਹ ਦਿਲ ਦਾ ਤੇ ਆਤਮਾ ਦਾ ਬਰਥਡੇ ਪੱਕਾ ਹੀ ਜੁੜਿਆ ਵਾ। ਅਸੀਂ ਉਹ ਸਾਲ ਬਾਅਦ ਜਾਂ ਕੁਛ, ਹਰ ਬੰਦੇ ਦੀ ਸੋਚ ਹੁੰਦੀ ਆ, ਜਿਹੜੇ ਕਹਿੰਦੇ ਉਹ ਵੀ ਚੰਗੇ ਆ, ਜਿਹੜੇ ਨਹੀਂ ਕਹਿੰਦੇ ਉਹ ਵੀ ਚੰਗੇ ਆ, ਪਰ ਸਾਡਾ ਪਿਆਰ ਹੈਗਾ 24 ਆਵਰ ਫੈਸਿਲਿਟੀ। Rajan, ਤੂੰ ਤੇ ਕਹਿ ਦੇ, ਤੂੰ ਤੇ ਜਾਅਲੀ ਆ।
ਮੈਂ ਮਜ਼ਾਕ 'ਚ ਕਹਿ ਤਾ ਐਵੇਂ।
ਮਜ਼ਾਕ 'ਚ ਕਿਹਾ ਇਹ?
ਹਾਂ, ਮੈਂ ਵਿਚਕਾਰ ਜੇ ਗਾਣਾ।
ਠੀਕ, ਠੀਕ। ਤੁਹਾਡਾ ਫਿਰ ਤੁਹਾਡਾ ਇਹ ਕੰਮ ਹੈਗਾ ਨਾ, ਤੁਹਾਡਾ ਰੋਟੀਆਂ ਵੀ ਭਰਾਵਾ ਜਨਮ ਦਿਨ ਤੇ ਬਾਹਰੋਂ, ਐਨਵਰਸਰੀਆਂ ਵੀ ਬਾਹਰੋਂ, ਔਰ ਉਹਨੇ ਵਿਚਾਰੇ ਨੇ ਓਨਾ ਕੁ ਖਾਣਾ ਤੇ ਓਨਾ ਕੁ ਪੀਣਾ ਵਾ।
ਨਾ ਕਿਹਾ। ਆਹ ਨਾ ਸੁਣਾ ਕਿੱਥੇ ਜਾਂਦੇ ਆ।
ਹੈਂ?
ਐ ਨਾ ਸੁਣਾ ਕਿੱਥੇ ਜਾਂਦੇ ਆ।
ਦੱਸ ਦੇ ਕਿੱਥੇ ਜਾਂਦੇ ਜੇ। ਤੇਰਾ ਕਦੋਂ ਜਨਮ ਦਿਨ ਆਪਣਾ? ਆਹ ਮੁੰਡਾ ਜਿਹੜਾ ਆ ਗਿਆ ਜੀ ਬੁਲਟ।
ਬੁਲਟ।
ਮੇਰਾ ਭਾਈ ਅਕਤੂਬਰ ਮਹੀਨੇ।
ਠੀਕ ਠੀਕ। ਮਨਾਉਣਾ ਨਾ?
ਘੱਟ ਵੱਧ ਹੀ ਮਨਾਈ ਦਾ, ਹੁਣ ਨਹੀਂ।
ਕੇਕ ਕੱਟਦਾ ਨਾ?
ਹਾਂਜੀ, ਹਾਂਜੀ।
ਤੇ ਫਿਰ ਉਹੀ ਜਨਮ ਦਿਨ ਹੁੰਦਾ।
ਨਹੀਂ, ਉਹ ਕੇਕ ਦਾ ਪੇਸਟਰੀਆਂ ਹੀ ਲੈ ਆਈ ਦੀਆਂ।
ਕਿੰਨੀਆਂ ਲਿਆਉਣੀਆਂ ਐਤਕੀਂ?
ਐਤਕੀਂ ਲਿਆਂਦੇ ਆ, ਅੱਠ ਕੁ ਲਿਆਂਦੇ ਆ।
ਅੱਠ? ਚੱਲ ਐਤਕੀਂ ਮੈਂ ਕਹਿੰਦਾ ਨਾ ਹੀ ਪੇਸਟਰੀਆਂ ਵਾਲਾ ਕੰਮ ਨਾ ਕਰ, ਦਰਬਾਰ ਸਾਹਿਬ ਚੱਲ ਜੀਂ।
ਠੀਕ ਹੈ ਭਾਜੀ।
ਸ਼ੁਕਰਾਨਾ ਕਰ ਆਈਂ ਉਹਦਾ।
ਠੀਕ ਹੈ ਭਾਜੀ। ਹਾਂ। ਨਹੀਂ, ਅੱਗੇ ਵੀ ਜਾਈਦਾ।
ਹਾਂ, ਨਹੀਂ, ਸ਼ੁਕਰਾਨਾ ਕਰਕੇ ਆਉਣਾ। ਹਾਂਜੀ। ਕਿ 84 ਲੱਖ ਜੂਨ ਤੋਂ ਬਾਅਦ ਪਰਮਾਤਮਾ ਮੈਨੂੰ ਜਨਮ ਮਿਲਿਆ, ਹਾਂਜੀ। ਭਈ ਪ੍ਰਾਪਤ ਮਾਨੁਖ ਦੁਹਰੀਆ ਮਿਲੀ ਆ, ਤੇ ਬਸ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਕਿ ਇਹਦਾ ਹੱਕ ਨਾ ਖਾਧਾ ਜਾਵੇ। ਹਾਂਜੀ। ਤੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਅਰਦਾਸ ਕਰ ਆਈਂ, ਇਹੋ ਹੀ ਜਨਮ ਦਿਨ ਆ। ਉਹਦਾ ਰੋਟੀ ਪਾਣੀ ਖਾਣੀ ਹੋਊਗੀ ਤਾਂ ਵੀਰ ਨਾਲ ਗੱਲ ਕਰ ਲਿਓ, ਇਹਨਾਂ ਦੇ ਢਾਬੇ ਨਾਲ ਪੱਕਾ ਹੀ ਕਨੈਕਟ ਹੋਇਆ ਵਾ। ਕਿੰਨੇ ਪੈਸਿਆਂ ਦੀ? पापा जी को डर लगता है।